ਦਰਸ਼ਕੋ, ਕਦੇ ਸੋਚਿਆ ਵੀ ਇੱਕ ਪਾਸੇ ਔਰੰਗਜ਼ੇਬ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਰਿਵਾਰ ਨੂੰ, ਪਾਤਸ਼ਾਹ ਦੇ ਪੁੱਤਰਾਂ ਨੂੰ ਸ਼ਹੀਦ ਕਰਦਾ ਹੈ ਤੇ ਦੂਜੇ ਪਾਸੇ ਜਦੋਂ ਔਰੰਗਜ਼ੇਬ ਦੀ ਮੌਤ ਹੁੰਦੀ ਏ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਨੂੰ ਤਖਤ ਉੱਤੇ ਬੈਠਣ ਵਿੱਚ ਮਦਦ ਕਰਦੇ ਨੇ? ਕਦੇ ਸੋਚਿਆ ਦਾ ਕਾਰਨ ਕੀ ਸੀ? ਆਪਣੇ ਪੁੱਤਰਾਂ ਦੇ ਕਾਤਲ ਦੇ ਪੁੱਤਰ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤਖਤ ਉੱਤੇ ਬੈਠਣ ਦੇ ਲਈ ਸਹਾਇਤਾ ਕਿਉਂ ਕੀਤੀ, ਕਿਰਪਾ ਕਿਉਂ ਕੀਤੀ? ਅੱਜ ਤੁਹਾਨੂੰ ਇਸੇ ਹੀ ਗੱਲ ਦਾ ਜਵਾਬ ਦੇਣਾ ਹੈ। ਚਲਦੀ ਚਲਦੀ ਇਹ ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ ਇਹ ਸਿੱਖ ਇਤਿਹਾਸ ਤੇ ਸਿੱਖ ਧਰਮ ਦੀ ਜਾਣਕਾਰੀ ਦੀ ਬਾਬਤ ਇਹ ਨਵਾਂ ਚੈਨਲ ਖੋਲ੍ਹਿਆ। ਸੋ ਇਹ ਤੁਹਾਡੇ ਪਿਆਰ ਤੇ ਤੁਹਾਡੇ ਭਰੋਸੇ ਦੇ ਸਦਕਾ ਹੀ ਇਹ ਚੈਨਲ ਨੇ ਤੁਹਾਡੇ ਤੱਕ ਪਹੁੰਚਣਾ ਹੈ। ਸੋ ਆਓ ਗੱਲ ਕਰਦੇ ਹਾਂ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਪੁੱਤਰਾਂ ਦੇ ਕਾਤਲ ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਦੀ ਮਦਦ ਕਿਉਂ ਕੀਤੀ ਉਹਨੂੰ ਤਖਤ ਉੱਤੇ ਬਿਠਾਉਣ ਦੇ ਉੱਪਰ। ਦਰਸ਼ਕੋ, ਔਰੰਗਜ਼ੇਬ ਦੀ ਮੌਤ ਹੁੰਦੀ ਹੈ ਸਤਾਰਾਂ ਸੌ ਅੱਠ ਦੇ ਵਿੱਚ। ਬਾਦਸ਼ਾਹ ਔਰੰਗਜ਼ੇਬ ਦੇ ਚਾਰ ਪੁੱਤਰ ਸਨ। ਚਾਰੇ ਦੇ ਚਾਰੇ ਇਹ ਕਹਿ ਲਓ ਵੀ ਔਰੰਗਜ਼ੇਬ ਦੀਆਂ ਨੀਤੀਆਂ ਉੱਤੇ ਚੱਲਣ ਵਾਲੇ ਸਨ, ਪਰ ਉਹਨਾਂ ਜਿਹੜਾ ਸਭ ਤੋਂ ਛੋਟਾ ਪੁੱਤਰ ਸੀ ਬਹਾਦਰ ਸ਼ਾਹ, ਜਿਹਦਾ ਨਾਮ ਪਹਿਲਾਂ ਸ਼ਹਿਜ਼ਾਦਾ ਮੁਅੱਜ਼ਮ ਸੀ, ਉਹ ਆਪਣੇ ਬਾਕੀ ਦੇ ਤਿੰਨ ਭਰਾਵਾਂ ਤੋਂ ਥੋੜਾ ਜਿਹਾ ਦਇਆਵਾਨ ਸੀ। ਸੋ ਤਖਤ ਦੇ ਉੱਤੇ ਚਾਰਾਂ ਪੁੱਤਰਾਂ ਦੇ ਵਿੱਚੋਂ ਹੀ ਕਿਸੇ ਨੇ ਬੈਠਣਾ ਸੀ। ਬਾਕੀ ਤਿੰਨ ਬਿਲਕੁਲ ਔਰੰਗਜ਼ੇਬ ਵਰਗੇ ਸਨ, ਪਰ ਸ਼ਹਿਜ਼ਾਦਾ ਮੁਅੱਜ਼ਮ ਥੋੜਾ ਜਿਹਾ ਦਇਆ ਵਾਲਾ ਸੀ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਪਾਤਸ਼ਾਹ ਨੂੰ ਜਦੋਂ ਖਬਰ ਮਿਲਦੀ ਹੈ, ਰਾਜਸਥਾਨ ਦੀ ਧਰਤੀ ਉੱਤੇ ਪਾਤਸ਼ਾਹ ਬਿਰਾਜਦੇ ਪਏ ਨੇ, ਤੇ ਉਸ ਸਮੇਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆ ਕੇ ਔਰੰਗਜ਼ੇਬ ਦੀ ਮੌਤ ਦੀ ਖਬਰ ਸੁਣਾਉਂਦੇ ਨੇ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਹੜੇ ਔਰੰਗਜ਼ੇਬ ਨੂੰ ਮਿਲਣ ਦੇ ਵਾਸਤੇ ਦੱਖਣ ਵੱਲ ਜਾ ਰਹੇ ਸੀ, ਪਾਤਸ਼ਾਹ ਨੇ ਉਸੇ ਸਮੇਂ ਫੈਸਲਾ ਕੀਤਾ ਵੀ ਪਹਿਲਾਂ ਜਾ ਕੇ ਆਗਰੇ ਸ਼ਹਿਜ਼ਾਦਾ ਮੁਅੱਜ਼ਮ ਨੂੰ ਮਿਲਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦਿੱਲੀ ਦੀ ਧਰਤੀ ਦੇ ਉੱਪਰ ਚੱਲਦੇ ਨੇ। ਜਦੋਂ ਸਤਿਗੁਰੂ ਪਾਤਸ਼ਾਹ ਦਿੱਲੀ ਪਹੁੰਚਦੇ ਨੇ ਤੇ ਸ਼ਹਿਜ਼ਾਦਾ ਮੁਅੱਜ਼ਮ ਦਾ ਇੱਕ ਸੰਦੇਸ਼ ਪੱਤਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਦਾ ਹੈ ਕਿ ਸਤਿਗੁਰੂ ਪਾਤਸ਼ਾਹ, ਸਾਡੇ ਵਡੇਰਿਆਂ ਨੇ ਭਾਵੇਂ ਤੁਹਾਡੇ ਉੱਤੇ ਜ਼ੁਲਮ ਕੀਤੇ ਨੇ, ਪਰ ਇਹ ਉਹਨਾਂ ਦੀ ਜ਼ਾਲਮ ਬਿਰਤੀ ਸੀ। ਮੈਂ ਤੁਹਾਡੇ ਪ੍ਰਤੀ ਦਇਆ ਰੱਖਾਂਗਾ, ਸਦਭਾਵਨਾ ਰੱਖਾਂਗਾ, ਮੈਨੂੰ ਤੁਹਾਡੀ ਮਦਦ ਚਾਹੀਦੀ ਹੈ।
ਉਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿਰਪਾ ਦਾ ਸੁਨੇਹਾ ਭੇਜਿਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਮਨ ਵਿੱਚ ਸੋਚਿਆ ਵੀ ਤਖਤ ਦੇ ਉੱਤੇ ਤਾਂ ਇਹਨਾਂ ਚਾਰਾਂ ਦੇ ਵਿੱਚੋਂ ਹੀ ਕਿਸੇ ਨੇ ਬੈਠਣਾ, ਕਿੰਨਾ ਚੰਗਾ ਹੋਵੇ ਜੇ ਬਾਕੀ ਤਿੰਨਾਂ ਦੇ ਨਾਲੋਂ ਇਹ ਥੋੜਾ ਦਇਆਵਾਨ ਹੈ, ਇਸ ਨੂੰ ਬਿਠਾਇਆ ਜਾਏ। ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਜਾ ਕੇ ਦਿੱਲੀ ਦੀ ਧਰਤੀ ਦੇ ਉੱਪਰ ਸ਼ਹਿਜ਼ਾਦਾ ਮੁਅੱਜ਼ਮ ਦੇ ਨਾਲ ਮਿਲਾਪ ਕੀਤਾ, ਮੁਲਾਕਾਤ ਕੀਤੀ ਤੇ ਸ਼ਹਿਜ਼ਾਦਾ ਮੁਅੱਜ਼ਮ ਜਿਹੜਾ ਬਾਅਦ ਦੇ ਵਿੱਚ ਬਹਾਦਰ ਸ਼ਾਹ ਬਣ ਕੇ ਤਖਤ ਦੇ ਉੱਤੇ ਬੈਠਦਾ ਹੈ, ਗੁਰੂ ਪਾਤਸ਼ਾਹ ਨੇ ਉਹਦੇ ਨਾਲ ਤਿੰਨ ਸ਼ਰਤਾਂ ਰੱਖੀਆਂ ਕਿ ਸ਼ਹਿਜ਼ਾਦਾ ਮੁਅੱਜ਼ਮ, ਜੇ ਤੂੰ ਸਾਨੂੰ ਇਹ ਤਿੰਨ ਸ਼ਰਤਾਂ ਪੂਰੀਆਂ ਕਰਨ ਦਾ ਭਰੋਸਾ ਦਿਵਾਵੇਂ ਤੇ ਅਸੀਂ ਤੇਰੀ ਮਦਦ ਕਰਾਂਗੇ, ਤੈਨੂੰ ਤਖਤ ਉੱਤੇ ਬਿਠਾ ਦੇਵਾਂਗੇ। ਉਹਨੇ ਕਿਹਾ, ਪਾਤਸ਼ਾਹ ਕਿਹੜੀਆਂ ਸ਼ਰਤਾਂ? ਤੇ ਦਰਸ਼ਕੋ, ਉਸ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸ਼ਹਿਜ਼ਾਦਾ ਮੁਅੱਜ਼ਮ ਬਹਾਦਰ ਸ਼ਾਹ ਦੇ ਸਾਹਮਣੇ ਤਿੰਨ ਸ਼ਰਤਾਂ ਰੱਖੀਆਂ ਕਿ ਤਖਤ ਉੱਤੇ ਬੈਠਣ ਤੋਂ ਬਾਅਦ ਇਹ ਤਿੰਨ ਸ਼ਰਤਾਂ ਤੈਨੂੰ ਪ੍ਰਵਾਨ ਕਰਨੀਆਂ ਪੈਣਗੀਆਂ। ਪਹਿਲੀ ਸ਼ਰਤ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਹੀ ਕਿ ਅਨੰਦਪੁਰ ਦੀ ਧਰਤੀ, ਅਨੰਦਪੁਰ ਨਗਰ ਅਸੀਂ ਆਪਣੇ ਧਨ ਦੇ ਨਾਲ, ਆਪਣੇ ਪੈਸੇ ਦੇ ਨਾਲ ਜ਼ਮੀਨ ਮੁੱਲ ਖਰੀਦ ਕੇ ਵਸਾਇਆ ਹੈ, ਉਹ ਸਾਡਾ ਆਪਣਾ ਹੈ। ਸੋ ਤੇਰੇ ਪੁਰਖਿਆਂ ਨੇ ਉਸ ਨੂੰ ਉਜਾੜਿਆ ਹੈ, ਸਾਨੂੰ ਸਾਡਾ ਅਨੰਦਪੁਰ ਸਾਹਿਬ ਵਾਪਸ ਚਾਹੀਦਾ। ਬਹਾਦਰ ਸ਼ਾਹ ਨੇ ਇਹ ਪਹਿਲੀ ਜਿਹੜੀ ਸੀ ਸ਼ਰਤ ਪਾਤਸ਼ਾਹ ਦੀ ਮੰਨ ਲਈ, ਮੈਂ ਤਖਤ ਉੱਤੇ ਬੈਠਾਂਗਾ, ਤੁਹਾਡਾ ਅਨੰਦਪੁਰ ਸਾਹਿਬ ਤੁਹਾਨੂੰ ਵਾਪਸ ਮਿਲੇਗਾ। ਦੂਜੀ ਸ਼ਰਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਰੱਖੀ ਕਿ ਜਿਹੜਾ ਤੇਰੇ ਬਾਪ ਔਰੰਗਜ਼ੇਬ ਦੇ ਸਮੇਂ ਹਿੰਦੂਆਂ ਦੇ ਮੰਦਰ ਢਾਏ ਜਾ ਰਹੇ ਨੇ, ਜਨੇਊ ਉਤਾਰੇ ਜਾ ਰਹੇ ਨੇ, ਗਾਵਾਂ ਦੀ ਹੱਤਿਆ ਕੀਤੀ ਜਾਂਦੀ ਹੈ, ਜਦੋਂ ਤੂੰ ਤਖਤ ਉੱਤੇ ਬੈਠੇ ਇਹ ਗਾਵਾਂ ਦੀ ਹੱਤਿਆ, ਜਨੇਊ ਉਤਾਰਨਾ ਤੇ ਮੰਦਰਾਂ ਨੂੰ ਢਾਉਣਾ, ਇਹਦੇ ਉੱਤੇ ਰੋਕ ਲਾਉਣੀ ਪਵੇਗੀ। ਬਾਦਸ਼ਾਹ ਬਹਾਦਰ ਸ਼ਾਹ ਨੇ ਦੂਜੀ ਸ਼ਰਤ ਵੀ ਪ੍ਰਵਾਨ ਕਰ ਲਈ। ਤੀਜੀ ਸ਼ਰਤ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਤਾਰਾਂ ਬੰਦਿਆਂ ਦੀ ਲਿਸਟ ਸੀ ਜਿਹੜੀ ਉਹ ਬਹਾਦਰ ਸ਼ਾਹ ਉਸ ਸਮੇਂ ਦੇ ਸ਼ਹਿਜ਼ਾਦਾ ਮੁਅੱਜ਼ਮ ਨੂੰ ਦਿੱਤੀ ਕਿ ਆ ਉਹ ਦੋਖੀ ਨੇ ਜਿਨ੍ਹਾਂ ਨੇ ਗੁਰੂ ਘਰ ਦੇ ਉੱਤੇ ਜ਼ੁਲਮ ਕੀਤਾ ਹੈ, ਦਗਾ ਕਮਾਇਆ ਹੈ। ਦਰਸ਼ਕੋ, ਉਹਨਾਂ ਦੇ ਵਿੱਚ ਵਜ਼ੀਰ ਖਾਨ ਦਾ ਨਾਮ ਵੀ ਸੀ, ਸੁੱਚਾ ਨੰਦ ਦਾ ਨਾਮ ਵੀ ਸੀ, ਉਹਦੇ ਵਿੱਚ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਜਲਾਦਾ ਦਾ ਨਾਮ ਵੀ ਸੀ, ਉਸ ਦੇ ਵਿੱਚ ਲਾਹੌਰ ਤੋਂ ਲੈ ਕੇ ਜਲੰਧਰ ਤੋਂ ਲੈ ਕੇ ਸੰਢੌਰੇ ਤੱਕ ਦੇ ਜਿੰਨੇ ਵੀ ਨਵਾਬ ਸਨ, ਸੂਬੇਦਾਰ ਸਨ, ਉਹਨਾਂ ਸਾਰਿਆਂ ਦੇ ਨਾਮ ਸੀ ਵੀ ਇਹ ਅਨੰਦਪੁਰ ਸਾਹਿਬ ਨੂੰ ਉਜਾੜਨ ਵਿੱਚ ਤੇ ਇਹ ਸਿੱਖ ਧਰਮ ਦੇ ਉੱਤੇ ਹਮਲਾ ਕਰਨ ਦੇ ਵਿੱਚ ਸਭ ਤੋਂ ਮੋਹਰੀ ਰਹੇ ਨੇ। ਸਾਨੂੰ ਸਾਡੇ ਘਰ ਦੇ ਇਹ ਸਤਾਰਾਂ ਦੋਸ਼ੀ ਚਾਹੀਦੇ ਨੇ, ਸਜ਼ਾਵਾਂ ਅਸੀਂ ਦੇਵਾਂਗੇ। ਬਹਾਦਰ ਸ਼ਾਹ ਨੇ ਤੀਜੀ ਸ਼ਰਤ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪ੍ਰਵਾਨ ਕੀਤੀ ਕਿ ਸਤਿਗੁਰੂ, ਜੇ ਮੈਂ ਤਖਤ ਉੱਤੇ ਬੈਠਦਾ ਹਾਂ ਤੇ ਇਹ ਸਤਾਰਾਂ ਦੇ ਸਤਾਰਾਂ ਤੁਹਾਡੇ ਦੋਸ਼ੀ ਨੇ ਜਿਹੜੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਕਰਾਂਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ, ਜੇ ਇਹ ਤਿੰਨ ਸ਼ਰਤਾਂ ਤੂੰ ਸਾਡੀਆਂ ਪ੍ਰਵਾਨ ਕਰਦਾ ਹੈ ਤੇ ਅਸੀਂ ਤੈਨੂੰ ਤਖਤ ਉੱਤੇ ਬਿਠਾਉਣ ਦੇ ਵਿੱਚ ਮਦਦ ਕਰਾਂਗੇ।
ਪੰਜ ਪਿਆਰਿਆਂ ਦੇ ਵਿੱਚੋਂ ਭਾਈ ਧਰਮ ਸਿੰਘ ਸਨ ਜਿਹੜੇ ਪਾਤਸ਼ਾਹ ਨੇ ਉਹਨੂੰ ਆਪਣੀਆਂ ਫੌਜਾਂ ਦਾ ਜਥੇਦਾਰ ਬਣਾ ਕੇ ਬਹਾਦਰ ਸ਼ਾਹ ਦੀ ਮਦਦ ਦੇ ਲਈ ਪਾਤਸ਼ਾਹ ਜੀ ਨੇ ਉਹਨੂੰ ਆਗਰੇ ਦੇ ਨਜ਼ਦੀਕ ਮੈਦਾਨ ਦੇ ਵਿੱਚ ਭੇਜਿਆ। ਜੈਜੂ ਦੀ ਧਰਤੀ ਦੇ ਉੱਤੇ ਜੰਗ ਹੋਈ। ਗੁਰੂ ਕੇ ਸਿੱਖ ਬਹਾਦਰ ਸ਼ਾਹ ਦੇ ਵੱਲੋਂ ਲੜਦੇ ਨੇ। ਬਹਾਦਰ ਸ਼ਾਹ ਸ਼ਹਿਜ਼ਾਦਾ ਮੁਅੱਜ਼ਮ ਸੀ ਜਿਹਦਾ ਨਾਮ, ਉਹਦੀ ਜਿੱਤ ਹੁੰਦੀ ਹੈ ਤੇ ਆਗਰੇ ਦੀ ਧਰਤੀ ਦੇ ਉੱਪਰ ਬਾਦਸ਼ਾਹ ਬਹਾਦਰ ਸ਼ਾਹ ਜਦੋਂ ਗੱਦੀ ਨਸ਼ੀਨ ਤਖਤ ਦੇ ਉੱਪਰ ਬੈਠਦਾ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹਦੀ ਤਖਤ ਨਸ਼ੀਨੀ ਦੇ ਉੱਪਰ ਆਗਰੇ ਵੀ ਜਾਂਦੇ ਨੇ। ਸੋ ਦਰਸ਼ਕੋ, ਇਹ ਤਿੰਨ ਸ਼ਰਤਾਂ ਸਨ ਜਿਨ੍ਹਾਂ ਸ਼ਰਤਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੱਕਾ ਕਰਕੇ ਬਹਾਦਰ ਸ਼ਾਹ ਦੀ ਮਦਦ ਕੀਤੀ। ਉਹ ਬਹਾਦਰ ਸ਼ਾਹ ਜਿਹੜਾ ਔਰੰਗਜ਼ੇਬ ਦਾ ਪੁੱਤਰ ਹੈ ਤੇ ਔਰੰਗਜ਼ੇਬ ਉਹ ਜਿਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰਾਂ ਨੂੰ ਸ਼ਹੀਦ ਕੀਤਾ ਸੀ। ਇਹ ਗੱਲ ਬਾਅਦ ਦੀ ਵੱਖ ਹੈ ਕਿ ਬਹਾਦਰ ਸ਼ਾਹ ਆਪਣੇ ਇਹਨਾਂ ਵਾਅਦਿਆਂ ਤੋਂ ਮੁੱਕਰ ਗਿਆ ਸੀ ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਉਹਨੇ ਤਿੰਨੇ ਸ਼ਰਤਾਂ ਨਾ ਪੂਰੀਆਂ ਕਰਨ ਦੇ ਲਈ ਮਾਫੀ ਮੰਗੀ ਸੀ ਵੀ ਪਾਤਸ਼ਾਹ, ਅਜੇ ਸਮਾਂ ਨਹੀਂ ਹੈ, ਮੇਰਾ ਰਾਜ ਭਾਗ ਪੱਕੇ ਪੈਰੀ ਨਹੀਂ ਹੋਇਆ, ਜੇ ਮੈਂ ਤੁਹਾਡੀਆਂ ਇਹ ਸ਼ਰਤਾਂ ਪੂਰੀਆਂ ਕਰਦਾ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੰਦੇੜ ਪਹੁੰਚਦੇ ਨੇ, ਉਦੋਂ ਪਾਤਸ਼ਾਹ ਨੂੰ ਉਹਨੇ ਕਿਹਾ, ਜੇ ਮੈਂ ਤੁਹਾਡੀਆਂ ਇਹ ਤਿੰਨ ਸ਼ਰਤਾਂ ਪੂਰੀਆਂ ਕਰਦਾ ਵਾਂ ਤੇ ਮੇਰਾ ਤਖਤ ਜਿਹੜਾ ਹੈ ਉਹਦੇ 'ਚ ਬਗਾਵਤ ਹੋ ਸਕਦੀ ਏ, ਮੇਰੀ ਗੱਦੀ ਜਾ ਸਕਦੀ ਏ, ਇਸ ਕਰਕੇ ਅਜੇ ਸਮਾਂ ਨਹੀਂ ਆਇਆ ਕਿ ਮੈਂ ਤੁਹਾਡੀਆਂ ਇਹ ਸ਼ਰਤਾਂ ਪ੍ਰਵਾਨ ਕਰਕੇ ਪੂਰੀਆਂ ਕਰ ਦਿਆਂ। ਬਾਅਦ ਵਿੱਚ ਬਹਾਦਰ ਸ਼ਾਹ ਆਪਣੇ ਕੀਤੇ ਹੋਏ ਕੌਲ ਕਰਾਰਾਂ ਤੋਂ ਮੁੱਕਰ ਗਿਆ ਸੀ। ਧੰਨਵਾਦ।